ਗੁਰਦਾਸਪੁਰ ਦੇ ਪੁਰਾਣੇ ਬੱਸ ਅੱਡੇ ਵਿੱਚ ਦੋ ਰੋਜ਼ਾ ਉਮੀਦ ਬਜ਼ਾਰ ਦਾ ਸ਼ਾਨਦਾਰ ਆਗਾਜ਼। ਚੇਅਰਮੈਨ ਰਮਨ ਬਹਿਲ ਵੱਲੋਂ ਉਮੀਦ ਬਜ਼ਾਰ ਦਾ ਕੀਤਾ ਗਿਆ ਉਦਘਾਟਨ। 60 ਤੋਂ ਵੱਧ ਸਵੈ ਸਹਾਇਤਾ ਸਮੂਹਾਂ ਅਤੇ ਕਿਸਾਨ ਸਮੂਹਾਂ ਨੇ ਉਮੀਦ ਬਜ਼ਾਰ ਵਿੱਚ ਆਪਣੇ ਸਟਾਲ ਲਗਾਏ। ਚੇਅਰਮੈਨ ਰਮਨ ਬਹਿਲ ਨੇ ਜ਼ਿਲ੍ਹਾ ਵਾਸੀਆਂ ਨੂੰ ਉਮੀਦ ਬਜ਼ਾਰ ਵਿੱਚ ਪਹੁੰਚ ਕੇ ਵੱਧ ਤੋਂ ਵੱਧ ਖਰੀਦ ਕਰਨ ਦੀ ਅਪੀਲ ਕੀਤੀ। ਵੇਖੋ ਸੰਜੀਵ ਟੋਨੀ ਦੀ ਇਹ ਖਾਸ ਰਿਪੋਰਟ।
ਵਾਲੀਆਂ ਆਈਟਮਾਂ ਹੋ ਗਈਆਂ, ਹੋਰ ਤੁਸੀਂ ਦੇਖੇ ਹੋਣਗੇ ਅਨੇਕ ਤਰ੍ਹਾਂ ਦੀਆਂ ਆਈਟਮਾਂ। ਤੇ ਸਾਡੇ ਬੜਾ ਮਨ 'ਚ ਸ਼ੁਰੂ ਤੋਂ ਸੀਗਾ ਕਿ ਕਿਉਂ ਨਾ ਉਹਨਾਂ ਨੂੰ ਅਸੀਂ ਇੱਕ ਪਲੇਟਫਾਰਮ ਦਈਏ, ਇੱਕ ਜਗ੍ਹਾ ਦਈਏ ਜਿੱਥੇ ਸਾਰੇ ਇਕੱਠੇ ਹੋ ਕੇ ਆਪਣੀ ਵਿਕਰੀ ਕਰ ਸਕਣ। ਦੂਸਰੀ ਗੱਲ,
ਅਸੀਂ ਆਰਾਮ ਨਾਲ ਸੌਂਦੇ ਆ ਤੇ ਦਿੱਤੇ ਜੀ ਬਾਜ਼ਾਰਾਂ ਦੇ ਵਿੱਚ ਫਿਰਦੇ ਹੁੰਦੇ ਨੇ ਵੀ ਤਾਂ ਕਿ ਲੋਕੀ ਆਰਾਮ ਨਾਲ ਸੌ ਸਕਣ ਤੇ ਮੈਂ ਬਾਜ਼ਾਰਾਂ ਦੇ ਵਿੱਚ ਹੋਵਾਂ। ਤਾਂ ਦਿੱਤੇ ਜੀ, ਤੁਹਾਡੇ ਆਉਣ ਦਾ welcome ਔਰ ਧੰਨਵਾਦ। ਸਭ ਨੂੰ ਰੋਜ਼ਗਾਰ ਦੇ
Financial inclusion of women. ਹੁਣ ਤੁਸੀਂ ਇੱਥੇ ਦੇਖੋਗੇ ਕਿ ਉਹ ਜਿਹੜੇ ਸਕੈਨ ਕਰਕੇ ਪੇਟੀਐਮ ਦੇ ਰਾਹੀਂ ਆਪਣੇ ਬੈਂਕ ਖਾਤਿਆਂ ਵਿੱਚ ਡਾਇਰੈਕਟਲੀ ਪੇਮੈਂਟ ਲੈ ਲੈ ਰਹੀਆਂ ਨੇ। ਸੋ ਕਾਫੀ ਲੇਡੀਜ਼, ਸੋ ਇਹਦੇ ਵਿੱਚੋਂ ਵੀ ਮਤਲਬ this is part of financial inclusion of the women. ਤੇ ਇਹਦੇ ਵਿੱਚ ਜਿਹੜੇ ਸਾਡੇ ਬਾਜ਼ਾਰ ਹੈ, ਜਿਹੜਾ ਇਹ ਉਮੀਦ ਬਾਜ਼ਾਰ, ਇਹਦੇ ਵਿੱਚ ਇਹ ਨਹੀਂ ਹੈਗਾ ਕਿ ਸਿਰਫ ਇੰਨਾ ਹੀ ਵੂਮਨ ਜਿਹੜੇ ਆਲਰੇਡੀ ਬਣੇ ਸੈਲਫ ਹੈਲਪ ਗਰੁੱਪਸ ਆ ਉਹੀ ਆਉਣਗੇ। ਨਵੇਂ ਤੋਂ ਨਵੇਂ ਜਿਹੜੇ ਸੈਲਫ ਹੈਲਪ ਗਰੁੱਪਸ ਕ੍ਰੀਏਟ ਹੋ ਸਕਦੇ ਨੇ, ਉਹਨਾਂ ਨੂੰ ਕੀ ਕਹਿੰਦੇ ਹੁੰਦੇ ਆ, ਇੱਕ ਉਮੀਦ ਮਿਲੂਗੀ ਇਸ ਉਮੀਦ ਬਾਜ਼ਾਰ ਤੋਂ ਕਿ ਅਸੀਂ ਵੀ ਆਪਣੇ ਪ੍ਰੋਡਕਟਸ ਬਣਾਈਏ ਤੇ ਇੱਥੇ ਸੇਲ ਕਰੀਏ। So this is the welcoming step of the
IAS ਔਰ ਉਹਨਾਂ ਦੇ ਨਾਲ ਐਡੀਸ਼ਨਲ ਡਿਪਟੀ ਕਮਿਸ਼ਨਰ ਡਾਕਟਰ ਜਿੰਦਰ ਬੇਦੀ, ਜਸਪਿੰਦਰ ਜੀ, ਐਸਡੀਐਮ ਦੀਨਾਨਗਰ, ਇਹਨਾਂ ਦੀ ਸਾਰੀ ਟੀਮ ਵਧਾਈ ਦੀ ਪਾਤਰ ਆ, ਕਿਉਂਕਿ ਅੱਜ ਜਿਹੜਾ ਤੁਸੀਂ ਉਮੀਦ ਬਾਜ਼ਾਰ ਦੇਖ ਰਹੇ ਹੋ, ਇਹ ਉਹ ਲੋਕ ਨੇ ਸੈਲਫ ਹੈਲਪ ਗਰੁੱਪ, ਔਰ ਤਕਰੀਬਨ 60 ਸੈਲਫ ਹੈਲਪ ਗਰੁੱਪ ਜਿਹੜੇ ਨੇ ਅੱਜ ਉਹਨਾਂ ਨੇ ਇੱਥੇ ਆ ਕੇ ਆਪਣੇ ਸਟਾਲਸ ਲਾਏ ਨੇ। ਜਿਹੜੀਆਂ ਚੀਜ਼ਾਂ ਉਹਨਾਂ ਨੇ ਆਪਣੇ ਘਰਾਂ ਦੇ ਵਿੱਚ ਬਣਾਈਆਂ ਨੇ, ਮਿਹਨਤ ਕੀਤੀ ਆ, ਉਹਨਾਂ ਦਾ ਡਿਸਪਲੇ ਕੀਤਾ। ਔਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਇੱਕ ਕੋਸ਼ਿਸ਼ ਕੀਤੀ ਆ ਕਿ ਉਹਨਾਂ ਦੀ ਚੀਜ਼ਾਂ ਡਿਸਪਲੇ ਕੀਤੀਆਂ ਜਾਣ, ਉਹਨਾਂ ਨੂੰ ਐਕਸਪੋਜ਼ਰ ਮਿਲੇ ਔਰ ਜਿਹੜੇ ਕੰਜ਼ਿਊਮਰ ਨੇ ਉਹ ਇਹਨਾਂ ਨੂੰ ਖਰੀਦਣ। ਉਹਦਾ ਫਾਇਦਾ ਦੋਨਾਂ ਨੂੰ ਹੋਊਗਾ, ਉਹਨਾਂ ਨੂੰ ਰੋਜ਼ਗਾਰ ਮਿਲੇਗਾ, ਉਹਨਾਂ ਦੀ ਕਮਾਈ 'ਚ ਵਾਧਾ ਹੋਊਗਾ ਤੇ ਜਿਹੜਾ ਕੰਜ਼ਿਊਮਰ ਹੈ ਉਹਨੂੰ ਸਾਫ਼ ਸੁਥਰੀ ਚੀਜ਼ ਮਿਲੂਗੀ। ਸੋ ਇਹ ਦੋ ਉਪਰਾਲੇ ਜਿਹੜੇ ਨੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਬਹੁਤ ਵਧੀਆ ਨੇ ਔਰ ਇਹ 2 ਦਿਨ ਮੇਲਾ ਜਿਹੜਾ ਗੁਰਦਾਸਪੁਰ ਚੱਲਣਾ, ਇਹ ਪੁਰਾਣਾ ਬੱਸ ਸਟੈਂਡ ਦੇ ਵਿੱਚ ਲੱਗਾ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਸ਼ਹਿਰ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ ਅਪੀਲ ਕਰਾਂਗਾ ਕਿ ਤੁਸੀਂ ਇਸ ਮੇਲੇ ਤੇ ਆਓ, ਕੱਲੇ ਕੱਲੇ ਸਟਾਲ ਤੇ ਜਾਓ ਔਰ ਕੱਲੇ ਕੱਲੇ ਸਟਾਲ ਦੀ ਇੱਕ ਆਪਣੀ ਖੂਬਸੂਰਤੀ ਹੈ, ਇੱਕ ਆਪਣੀ ਵਿਲੱਖਣ ਉਹਨਾਂ ਦੀ ਹੋਂਦ ਹੈ ਔਰ ਉੱਥੋਂ ਤੁਸੀਂ ਚੀਜ਼ਾਂ ਖਰੀਦ ਕੇ ਜ਼ਰੂਰ ਜਾਓ ਤਾਂ ਕਿ ਸੈਲਫ ਹੈਲਪ ਗਰੁੱਪ ਨੂੰ ਇੱਕ ਉਤਸ਼ਾਹ ਵੀ ਮਿਲੇ ਔਰ ਤੁਹਾਨੂੰ ਚੀਜ਼ਾਂ ਜਿਹੜੀਆਂ ਨੇ ਵਧੀਆ ਮਿਲਣ। 60 ਦੇ ਕਰੀਬ ਹੈਗੇ ਨੇ ਔਰ ਇਹਦੇ ਵਿੱਚ ਤੁਸੀਂ ਦੇਖਿਆ ਕਿ ਜਿੰਨੀਆਂ ਵੀ ਚੀਜ਼ਾਂ ਨੇ, ਉਹ ਪਿਓਰਿਟੀ ਆ। ਕਈ ਵਾਰ ਆਪਾਂ ਅੱਜ ਕੱਲ੍ਹ ਜਿੱਦਾਂ ਕਣਕ ਆ, ਉਹਨੂੰ ਕਿਸੇ ਵਕਤ ਘੱਟ ਖਾਂਦੇ ਆ, ਪਰ ਜਿਹੜਾ ਆਟਾ ਇਹ ਤਿਆਰ ਕਰਦੇ ਨੇ, ਜਿਹਨੂੰ ਆਪਾਂ ਮਲਟੀਗ੍ਰੇਨ ਕਹਿੰਦੇ ਆ, ਉਹ ਵੀ ਤੁਹਾਨੂੰ ਇੱਥੇ ਉਪਲਬਧ ਆ। ਸਰ੍ਹੋਂ ਦਾ ਤੇਲ ਆ, ਕੱਚੀ ਘਾਣੀ ਦਾ ਤੇਲ ਇੱਥੇ ਮਿਲਦਾ। ਸੋ ਬਾਕੀ ਸਾਰੀਆਂ ਚੀਜ਼ਾਂ, ਈਵਨ ਤੁਸੀਂ ਵੁਲਨ 'ਚ ਦੇਖੋਗੇ, ਈਵਨ ਤੁਸੀਂ ਐਮਬ੍ਰੋਇਡਰੀ 'ਚ ਦੇਖੋਗੇ, ਈਵਨ ਜਿਹੜੀਆਂ ਤੁਹਾਨੂੰ ਸ਼ਿੰਗਾਰ ਕਰਨ ਵਾਲੀਆਂ ਚੀਜ਼ਾਂ ਨੇ, ਉਹ ਦੇਖੋਗੇ। ਸੋ ਹਰ ਆਸਪੈਕਟ ਜਿਹੜਾ ਉਹ ਕਵਰ ਕੀਤਾ ਗਿਆ। ਮੈਂ ਸਮਝਦਾ ਕਿ ਜਿਹੜਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਉਪਰਾਲਾ ਬਹੁਤ ਵਧੀਆ।